Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਜੂਨ 84 ਦੇ ਵਿੱਚ ਜਦੋਂ ਘੱਲੂਘਾਰਾ ਹੁੰਦਾ ਏ, ਆਪਰੇਸ਼ਨ ਬਲੂ ਸਟਾਰ ਹੁੰਦਾ ਏ, ਤਾਂ ਬਾਦਲ ਐਂਡ ਜੁੰਡਲੀ ਇਹ ਅਕਾਲੀ ਦਲ ਵਾਲੇ ਕਿੱਥੇ ਸੀਗੇ? ਸਾਰੀ ਵੀਡੀਓ ਇੱਕ ਇੱਕ ਗੱਲ ਸੁਣਨ ਵਾਲੀ ਹੈ A to Z। Video ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਿਓ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਧਰਮ ਯੁੱਧ ਮੋਰਚੇ ਦੇ ਦੌਰਾਨ ਇਹ ਕਹਿੰਦਾ ਹੁੰਦਾ ਤਾ ਕਿ ਦਰਬਾਰ ਸਾਹਿਬ ਸਮੂਹ ਦੇ ਵਿੱਚ ਫੌਜ ਸਾਡੀਆਂ ਲਾਸ਼ਾਂ ਦੇ ਉੱਪਰੋਂ ਦੀ ਲੰਘ ਕੇ ਦਾਖਲ ਹੋ ਸਕੂਗੀ। ਲੌਂਗੋਵਾਲ ਟੌਹੜਾ ਜਿਉਂਦੇ ਜੀ ਫੌਜ ਨੂੰ ਦਰਬਾਰ ਸਾਹਿਬ ਦੇ ਅੰਦਰ ਦਾਖਲ ਨਹੀਂ ਹੋਣ ਦਿਆਂਗੇ। ਸਾਕਾ ਨੀਲਾ ਤਾਰਾ ਸਮੇਂ ਉਹ ਸੰਤ ਲੌਂਗੋਵਾਲ, ਗੁਰਚਰਨ ਸਿੰਘ ਟੌਹੜਾ ਤੇ ਉਹਨਾਂ ਦੇ ਹੋਰ ਸਾਥੀ ਸੁਰੱਖਿਅਤ ਬਾਹਰ ਨਿਕਲ ਜਾਣ ਲਈ ਫੌਜੀ ਅਧਿਕਾਰੀਆਂ ਅੱਗੇ ਲੇਲੜੀਆਂ ਲੈਂਦੇ ਰਹੇ। ਇਸ ਗੱਲ ਦੀ ਪੁਸ਼ਟੀ ਜਨਰਲ ਜੰਵਾਲ ਨੇ ਕਰ ਦਿੱਤੀ ਸੀ। ਉਹਨੇ ਦੱਸਿਆ ਕਿ ਇਹਨਾਂ ਆਗੂਆਂ ਦੀ ਨਿੱਜੀ ਬੇਨਤੀ ਤੇ ਇਹਨਾਂ ਨੂੰ ਬਾਹਰ ਕੱਢਣ ਲਈ ਉਹਨੇ ਬੜੀ ਅਹਿਮ ਭੂਮਿਕਾ ਨਿਭਾਈ ਸੀ, ਕਿਉਂਕਿ ਜਦੋਂ ਬਾਹਰ ਕੱਢਿਆ ਗਿਆ ਤਾਂ ਖਾੜਕੂ ਗੋਲੀਬਾਰੀ ਕਰ ਰਹੇ ਸਨ, ਤਾਂ ਕਲਪਿਤ ਖਾਲਿਸਤਾਨ ਦੀ ਨੈਸ਼ਨਲ ਕੌਂਸਲ ਦਾ ਸੈਕਟਰੀ ਜਨਰਲ ਸਰਦਾਰ ਬਲਵੀਰ ਸਿੰਘ ਸੰਧੂ, ਜੋ ਕਿ ਸਾਕਾ ਨੀਲਾ ਤਾਰਾ ਸਮੇਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਨਾਲ ਲੱਗਦੇ ਗੁਰੂ ਨਾਨਕ ਨਿਵਾਸ ਦੇ 32 ਨੰਬਰ ਕਮਰੇ 'ਚ ਰਹਿ ਰਿਹਾ ਤਾ, ਤੇ 6 ਜੂਨ 84 ਨੂੰ ਇਹ ਵੀ ਬੱਬਰਾਂ ਦੇ ਨਾਲ ਹੀ ਬਾਗ ਵਾਲੀ ਗਲੀ ਰਾਹੀਂ ਬਾਹਰ ਨਿਕਲ ਕੇ ਪਾਕਿਸਤਾਨ ਚਲਾ ਗਿਆ ਸੀ। ਉਹ ਬੀਤੇ ਸਾਲ ਨਨਕਾਣਾ ਸਾਹਿਬ ਵਿਖੇ ਕਹਿ ਲਈਏ ਵੀ ਪਰਲੋਕ ਸੁਧਾਰ ਗਿਆ, ਜਿਹਨੇ 2007 ਨੂੰ ਇਹਨਾਂ ਬਹਾਦਰ ਅਕਾਲੀਆਂ ਦਾ ਅੱਖੀਂ ਡਿੱਠਾ ਹਾਲ ਕਲਮਬੰਦ ਕੀਤਾ ਸੀ। ਉਹ ਕਹਿੰਦਾ ਕਿ ਮੈਂ ਅੱਜ ਸਮੁੰਦਰੀ ਹਾਲ, ਜਿੱਥੇ ਲੌਂਗੋਵਾਲ ਤੇ ਹੋਰ ਅਕਾਲੀ ਲੀਡਰ ਲੁਕੇ ਬੈਠੇ ਸੀ, ਉਹਨਾਂ ਵੱਲ ਵੇਖ ਰਿਹਾ ਸਾਂ, ਤਾਂ ਉਸ ਸਮੇਂ ਕਹਿੰਦਾ ਮੇਰੇ ਮਨ 'ਚ ਇਹ ਵਿਚਾਰ ਬਾਰ-ਬਾਰ ਉੱਭਰ ਰਹੇ ਸੀ ਕਿ ਹਰਿਮੰਦਰ ਸਾਹਿਬ ਕੰਪਲੈਕਸ ਦਾ ਸਮੁੱਚਾ ਵਾਤਾਵਰਨ ਸੜ ਰਿਹਾ ਏ, ਸਿੰਘਾਂ ਦੀਆਂ ਸ਼ਹੀਦੀਆਂ ਹੋ ਰਹੀਆਂ, ਕੰਪਲੈਕਸ ਦੇ ਦੱਖਣ ਪੱਛਮ ਦੇ ਗਲੀਆਂ ਮੁਹੱਲਿਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਨਾਲ ਪੈਂਦੇ ਦਰਬਾਰ ਸਾਹਿਬ ਦੇ ਪਰਿਵਾਰਕ ਕੁਆਟਰਾਂ 'ਚ ਚੀਕ ਚਿਹਾੜਾ ਮਚਿਆ ਹੋਇਆ, ਪਰ ਅਕਾਲੀ ਆਗੂ ਸਮੁੰਦਰੀ ਹਾਲ ਦੇ ਵਿੱਚ ਚੁੱਪਚਾਪ ਕਿਉਂ ਬੈਠੇ ਹੋਏ ਨੇ? ਇਹਨਾਂ ਦੀ ਜ਼ਮੀਰ ਸੌਂ ਕਿਉਂ ਰਹੀ ਹੈ? ਤਾਂ ਦੋਸਤੋ ਜਿਹੜੇ ਇਹ ਲੀਡਰ ਸਨ, ਇਹ ਆਪਣੇ ਜਿਹੜੇ ਬਾਡੀਗਾਰਡ ਸੀ ਤੇ ਹੋਰ ਸਾਰੇ ਨੇੜਲੇ ਬੰਦਿਆਂ ਨੂੰ ਹਰ ਤਰ੍ਹਾਂ ਦੇ ਛੋਟੇ ਵੱਡੇ ਹਥਿਆਰ ਲੁਕਾ ਦੇਣ ਤੇ ਸੁੱਟ ਦੇਣ ਲਈ ਬਾਰ-ਬਾਰ ਕਹਿ ਰਹੇ ਸੀਗੇ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰਾਂ ਦੀ ਨਿਗਰਾਨੀ 'ਚ ਜੋ ਹਥਿਆਰ ਇੱਧਰ ਉੱਧਰ ਲੁਕਾਏ ਤੇ ਸਮੁੰਦਰੀ ਹਾਲ 'ਚੋਂ ਬਾਹਰ ਸੁੱਟਵਾਏ ਜਾ ਰਹੇ ਸਨ, ਉਹ ਸਮੁੰਦਰੀ ਹਾਲ ਦੀਆਂ ਉੱਪਰਲੀਆਂ ਮੰਜ਼ਲਾਂ ਤੋਂ ਗਲੀ ਬਾਗ ਵਾਲੀ ਤੇ ਸਮੁੰਦਰੀ ਹਾਲ ਦੇ ਵਿਚਕਾਰ ਪੈਂਦੀ ਕੰਧ ਦੇ ਆਰ-ਪਾਰ ਤੇ ਗੁਰੂ ਨਾਨਕ ਨਿਵਾਸ ਵੱਲ ਨੂੰ ਪੈਂਦੇ ਢਲਾਣ ਵੱਲ ਨੂੰ ਡਿੱਗ ਰਹੇ ਸੀਗੇ। ਜਿਹੜੇ ਪਿਸਤੌਲ, ਰਿਵਾਲਵਰ, ਮੌਜਰ, ਰਫਲਾਂ ਤੇ ਬੰਦੂਕਾਂ ਤੇ ਹੋਰ ਹਥਿਆਰ, ਰੌਂਦਾਂ ਦੇ ਥੈਲੇ, ਪੇਟੀਆਂ ਲੌਂਗੋਵਾਲ ਸਾਹਿਬ ਦੀਆਂ ਇਹਨਾਂ ਫੌਜਾਂ ਦੇ ਵਜੂਦ ਦਾ ਅਕਸ ਸ਼ਿੰਗਾਰ ਬਣੇ ਰਹਿੰਦੇ ਸੀ ਤੇ ਰੋਹਬ ਅਤੇ ਸ਼ਾਨ ਦਾ ਪ੍ਰਤੀਕ ਬਣੇ ਰਹਿੰਦੇ ਸਨ, ਅੱਜ ਉਹ ਇਹਨਾਂ ਨੂੰ ਮਰੇ ਹੋਏ ਸੱਪ ਦੀ ਨਿਆਈਂ ਸਮਝ ਕੇ ਧਰਤੀ ਵਿੱਚ ਡੂੰਘਾ ਕਰਕੇ ਦਫਨਾ ਦੇਣ ਲਈ ਕਾਹਲੇ ਪੈ ਰਹੇ ਸਨ।
ਇੱਥੋਂ ਤੱਕ ਕਿ ਉਹ ਇਹਨਾਂ ਹਥਿਆਰਾਂ ਨੂੰ ਆਪਣੇ ਹੱਥੀਂ ਗੰਦੀਆਂ ਗੱਡੀਆਂ ਤੇ ਘੱਟੇ ਮਿੱਟੀ ਵਾਲੀਆਂ ਥਾਵਾਂ ਉੱਪਰ ਇੱਕ ਦੂਜੇ ਤੋਂ ਅੱਗੇ ਹੋ ਹੋ ਕੇ ਵਗਾਹ ਵਗਾਹ ਕੇ ਸੁੱਟ ਰਹੇ ਸਨ। ਫੌਜ ਵੱਲੋਂ ਦਰਬਾਰ ਸਾਹਿਬ ਉੱਪਰ ਕੀਤੇ ਗਏ ਹਮਲੇ ਦੌਰਾਨ ਅਸਲਾ ਸੁੱਟਣ ਤੇ ਲੁਕਾਉਣ ਵਾਲੇ ਇਹ ਉਹੀ ਲੋਕ ਸਨ ਜੋ ਆਏ ਦਿਨ ਦੀਵਾਨ ਮੰਜੀ ਹਾਲ ਦੇ ਵਿਖੇ ਜਿਹੜਾ ਧਰਮ ਯੁੱਧ ਮੋਰਚਾ ਲੱਗਿਆ ਹੋਇਆ ਸੀ, ਉਹਦੇ ਸਬੰਧ 'ਚ ਲੱਗਣ ਤੇ ਸਜਣ ਵਾਲੇ ਭਾਰੀ ਦੀਵਾਨਾਂ ਇਜਲਾਸਾਂ ਸਮੇਂ, ਕੰਪਲੈਕਸ ਅੰਦਰ ਇੱਧਰ ਉੱਧਰ ਚੱਕਰ ਕੱਟਣ ਸਮੇਂ, ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਨ ਸਮੇਂ, ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਨਾਲ ਪਰਛਾਵੇਂ ਵਾਂਗ ਰਹਿਣ ਸਮੇਂ, ਲੰਗਰ ਛਕਣ ਸਮੇਂ ਤੇ ਆਪਣੇ ਰਿਸ਼ਤੇਦਾਰਾਂ, ਭੈਣ ਭਾਈਆਂ ਤੇ ਸੰਗੀ ਸਾਥੀਆਂ 'ਚ ਬੈਠਣ ਉੱਠਣ ਸਮੇਂ ਸੰਤਾਂ ਦੇ ਜਿੱਥੇ ਸਿੰਘਾਂ ਦੇ ਫੈਡਰੇਸ਼ਨ ਦੇ ਜਵਾਨਾਂ ਨੂੰ ਆਪਣੇ ਬਾਹੂਬਲ ਤੇ ਸ਼ਕਤੀ ਦਾ ਪ੍ਰਭਾਵ ਦੇਣ ਲਈ ਜਿਨ੍ਹਾਂ ਹਥਿਆਰਾਂ ਦਾ ਪੂਰੇ ਪੂਰੇ ਰੋਹਬ ਅਤੇ ਜਲਵੇ ਨਾਲ ਪ੍ਰਗਟਾਵਾ ਕਰਿਆ ਕਰਦੇ ਸੀ, ਅੱਜ ਪਤਾ ਨਹੀਂ ਉਹਨਾਂ ਤੋਂ ਕਿਉਂ ਜੀ ਚੁਰਾ ਗਏ ਤੇ ਨਫ਼ਰਤ ਖਾ ਗਏ ਜਾਂ ਡਰ ਗਏ। ਅੱਜ ਇਹ ਅਸਲਾ ਸੁੱਟ ਅਤੇ ਲੁਕਾਉਣ ਵਾਲੇ ਉਹੀ ਲੋਕ ਸੀ ਜੋ ਨਵੇਂ ਤੋਂ ਨਵਾਂ ਹਥਿਆਰ ਹਾਸਲ ਕਰਨ ਲਈ, ਵੱਧ ਤੋਂ ਵੱਧ ਰੌਂਦ ਜਮ੍ਹਾਂ ਕਰਨ ਲਈ ਸਾਰੇ ਪਾਸੇ ਧਮੱਚੜਾ ਪਾ ਦਿੰਦੇ ਸੀਗੇ ਤੇ ਇਸ ਕਾਰਜ ਦੀ ਪੂਰਤੀ ਲਈ ਸ਼੍ਰੋਮਣੀ ਅਕਾਲੀ ਦਲ ਦੇ ਗੁਪਤ ਤੇ ਲਿਖਤੀ ਫੰਡਾਂ ਨੂੰ ਅਕਸਰ ਸੰਨ ਲਾਉਂਦੇ ਸੀਗੇ। ਇਹ ਸਭ ਪੈਸਾ ਪਦਾਰਥ ਖੁੱਲ੍ਹੇ ਹੱਥੀਂ ਤੇ ਥੈਲੀਆਂ ਦੇ ਰੂਪ 'ਚ ਖਾਲਸਾ ਪੰਥ ਵੱਲੋਂ ਉਸ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਦਿੱਤਾ ਜਾਂਦਾ ਸੀ ਜੋ ਸਿੱਖ ਕੌਮ ਦੀ ਚੜ੍ਹਦੀ ਕਲਾ, ਸਿੱਖ ਧਰਤੀ ਦੀ ਰਾਖੀ ਤੇ ਇਹਦੇ ਰਾਜਸੀ ਹੱਕਾਂ ਹਿੱਤਾਂ ਦੀ ਪ੍ਰਾਪਤੀ ਦਾ ਜਾਮਨ ਸੀ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਹੁਕਮ ਨਾਲ ਉਹਨਾਂ ਹਥਿਆਰਾਂ ਨੂੰ ਸੁੱਟਿਆ ਤੇ ਸੁਟਵਾਇਆ ਜਾ ਰਿਹਾ ਸੀ ਜੋ ਗੁਰੂ ਘਰ ਦੀ ਰਾਖੀ ਦੇ ਨਾਂ ਤੇ ਖਾਲਸਾ ਪੰਥ ਵੱਲੋਂ ਦਿੱਤੇ ਗਏ ਖੁੱਲ੍ਹੇ ਖਜ਼ਾਨੇ ਭੰਡਾਰਿਆਂ ਚੋਂ ਖਰੀਦੇ ਗਏ ਸੀ। ਇਹਨਾਂ ਸਾਰੀਆਂ ਗੱਲਾਂ ਦਾ ਸਭ ਤੋਂ ਵੱਧ ਅਫਸੋਸਨਾਕ ਪੱਖ ਇਹ ਵੀ ਹੈ ਕਿ ਇਹਨਾਂ ਹਥਿਆਰਾਂ ਨੂੰ ਉਸ ਸਮੇਂ ਸੁੱਟਿਆ ਜਾਂ ਸੁਟਵਾਇਆ ਜਾ ਰਿਹਾ ਸੀ ਜਦੋਂ ਇਹਨਾਂ ਦੀ ਅਮਲੀ ਰੂਪ 'ਚ ਵਰਤਣ ਦੀ ਲੋੜ ਸੀ ਤੇ ਦੁਸ਼ਮਣ ਫੌਜਾਂ ਸਿੱਖ ਕੌਮ ਦੀ ਅਣਖ, ਇੱਜ਼ਤ, ਆਨ ਸ਼ਾਨ ਅਤੇ ਇਹਦੇ ਸਵੈ ਮਾਣ, ਇੱਥੋਂ ਤੱਕ ਕਿ ਇਹਦੇ ਧਰਮ ਗਿਆਨ ਤੇ ਸ਼ਕਤੀ ਦੇ ਸੋਮਿਆਂ ਉੱਪਰ ਹਮਲਾ ਬੋਲ ਰਹੀਆਂ ਸਨ। ਇਹ ਉਹ ਲੋਕ ਸੀਗੇ ਦੋਸਤੋ ਜੋ ਆਏ ਦਿਨ ਸਟੇਜਾਂ ਉੱਪਰ ਸੰਤ ਭਿੰਡਰਾਂ ਵਾਲਿਆਂ ਵਿਰੁੱਧ ਲੈਕਚਰ ਦੇਣ ਸਮੇਂ, ਜਥੇ ਦੇ ਸਿੰਘਾਂ ਨੂੰ ਧੌਂਸ ਦਿਖਾਉਣ ਸਮੇਂ ਹਵਾਈ ਫਾਇਰ ਕਰਕੇ ਆਪਣੀ ਤੜੀ ਦੱਸਦੇ ਤੇ ਉਸ ਸਮੇਂ ਉਹਨਾਂ ਦੇ ਵਿਰੁੱਧ ਆਏ ਦਿਨ ਅਖਬਾਰਾਂ 'ਚ ਬਿਆਨ ਦੇਣ ਤੇ ਵੱਡੇ ਵੱਡੇ ਇਸ਼ਤਿਹਾਰ ਛਪਵਾਉਣ ਸਮੇਂ ਇਸ ਗੱਲ ਦਾ ਦਾਅਵਾ ਕਰਦੇ ਸੀ ਕਿ ਜਿਸ ਦਿਨ ਫੌਜ ਨੇ ਦਰਬਾਰ ਸਾਹਿਬ ਉੱਪਰ ਹਮਲਾ ਕੀਤਾ, ਉਸ ਦਿਨ ਭਿੰਡਰਾਂ ਵਾਲਾ ਇੱਥੋਂ ਕੰਪਲੈਕਸ 'ਚੋਂ ਦੌੜ ਚੁੱਕਾ ਹੋਵੇਗਾ ਤੇ ਸੰਤ ਲੌਂਗੋਵਾਲ ਸਾਹਿਬ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਦੇ ਮਰਜੀਵੜੇ ਤੇ ਯੂਥ ਅਕਾਲੀ ਦਲ ਦੇ ਜਵਾਨ ਆਪਣੀਆਂ ਛਾਤੀਆਂ ਤਾਣ ਕੇ ਫੌਜ ਦਾ ਮੁਕਾਬਲਾ ਕਰ ਰਹੇ ਹੋਣਗੇ। ਇਸ ਤਰ੍ਹਾਂ ਨਾਲ ਆਪਣਾ ਲਹੂ ਡੋਲ੍ਹ ਕੇ ਸਿੱਖ ਕੌਮ ਦਾ ਇਤਿਹਾਸ ਬੜੇ ਸੁਨਹਿਰੀ ਤੇ ਬਲਵਾਨ ਰੂਪ 'ਚ ਲਿਖ ਰਹੇ ਹੋਣਗੇ।
ਪਰ ਅੱਜ ਇਹਨਾਂ ਨੂੰ ਆਪਣੇ ਹਥਿਆਰ ਲੁਕਾਉਣ ਲਈ ਵੀ ਕੋਈ ਥਾਂ ਨਹੀਂ ਸੀ ਲੱਭ ਰਹੀ, ਜਿਹਦੇ ਕਰਕੇ ਹਥਿਆਰਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਬਾਹਰ ਕਿਧਰੇ ਵੀ ਕੰਧਾਂ ਦੇ ਨਾਲ-ਨਾਲ ਤੇ ਘੱਟੇ ਮਿੱਟੀ ਵਾਲੀਆਂ ਥਾਵਾਂ ਉੱਪਰ ਸੁੱਟਿਆ ਜਾ ਰਿਹਾ ਸੀਗਾ। ਅਸਲ 'ਚ ਸੰਤ ਲੌਂਗੋਵਾਲ ਦੀ ਫੌਜ ਤਾਂ ਪਿਛਲੇ ਯੁੱਗਾਂ ਦੇ ਬਨਵਾਸ, ਮਤਲਬ ਕਿ ਦੇਸ਼ ਨਿਕਾਲਾ ਪਾਉਣ ਵਾਲੇ ਬਨਵਾਸੀ ਸ਼ਹਿਜ਼ਾਦਿਆਂ ਰਾਜਕੁਮਾਰਾਂ ਨਾਲੋਂ ਵੀ ਗਈ ਗੁਜ਼ਰੀ ਹੋਈ ਲੱਗਦੀ ਸੀਗੀ, ਕਿਉਂਕਿ ਬਨਵਾਸੀ ਰਾਜਕੁਮਾਰ ਆਪਣੀ ਰਿਆਸਤ ਦੀ ਜੂਹ ਚੋਂ ਨਿਕਲਣ ਸਮੇਂ ਭਾਵੇਂ ਸਭ ਕੁਝ ਹੀ ਛੱਡ ਛਡਾ ਕੇ ਖਾਲੀ ਹੱਥ ਨਿਕਲ ਰਹੇ ਹੁੰਦੇ ਆ, ਪਰ ਇਹਦੇ ਬਾਵਜੂਦ ਵੀ ਉਹ ਆਪਣੇ ਤੀਰਾਂ ਦਾ ਭੱਥਾ ਤੇ ਤੀਰ ਕਮਾਨ ਜੁਦਾ ਨਹੀਂ ਸੀ ਕਰਦੇ। ਪਰ ਅੱਜ ਇਹ ਲੋਕ ਉਹ ਸਨ ਜਿਨ੍ਹਾਂ ਦੀ ਲੋੜ ਸੀਗੀ ਤੇ ਇਹ ਨਿਰੋਲ ਗਾਂਧੀਵਾਦੀ ਤੇ ਕੱਟੇ ਹੋਏ ਹੱਥਾਂ ਵਾਲੇ ਮਾਸੂਮ ਤੇ ਨਿਆਣੇ ਬੰਦੇ ਸਾਬਤ ਹੋਏ ਸੀਗੇ। ਆਪਰੇਸ਼ਨ ਬਲੂ ਸਟਾਰ ਦੇ ਸਮੇਂ ਹੀ ਉਸੇ ਦਿਨ ਸ਼ਾਮ ਦੇ ਕੋਈ 3, 3:30 ਵਜੇ ਦੇ ਲਗਭਗ ਕੰਪਲੈਕਸ ਤੋਂ ਉੱਤਰ ਵਾਲੇ ਪਾਸੇ ਜਲਿਆਂ ਵਾਲੇ ਬਾਗ ਦੇ ਆਸ-ਪਾਸ ਜੀਪਾਂ ਗੱਡੀਆਂ ਜੋ ਸਰਕਾਰੀ ਸੀ ਉਹਨਾਂ ਉੱਪਰ ਕੰਪਲੈਕਸ ਅੰਦਰਲੇ ਸਿੰਘਾਂ ਸੂਰਮਿਆਂ ਤੇ ਆਮ ਸੰਗਤਾਂ ਨੂੰ ਖਾਲੀ ਹੱਥੀਂ ਕੰਪਲੈਕਸ ਤੋਂ ਬਾਹਰ ਨਿਕਲ ਕੇ ਫੌਜੀ ਅਫਸਰਾਂ ਸਾਹਮਣੇ ਪੇਸ਼ ਹੋ ਜਾਣ ਲਈ ਅਨਾਉਂਸਮੈਂਟ ਰਾਹੀਂ ਵਾਰਨਿੰਗ ਦਿੱਤੀ ਜਾ ਰਹੀ ਸੀ, ਜਿਹਦੇ ਅਸਰ ਨੂੰ ਜਥੇ ਦੇ ਸਿੰਘਾਂ, ਫੈਡਰੇਸ਼ਨ ਦੇ ਜਵਾਨਾਂ ਤੇ ਹੋਰ ਜੁਝਾਰੂਆਂ ਵੱਲੋਂ ਕਬੂਲਣਾ ਇੱਕ ਗੈਰ ਕੁਦਰਤੀ ਗੱਲ ਹੋਣ ਕਰਕੇ ਬਿਲਕੁਲ ਹੀ ਨਾਮੁਮਕਿਨ ਸੀ। ਪਰ ਦੂਜੇ ਪਾਸੇ ਇਹ ਸ਼੍ਰੋਮਣੀ ਅਕਾਲੀ ਦਲ ਵਾਲੇ ਤੇ ਸੰਤ ਲੌਂਗੋਵਾਲ ਇਹਨਾਂ ਨੇ ਆਪਣੇ ਨਾਲ ਸੰਬੰਧਿਤ ਬੰਦਿਆਂ ਅਤੇ ਜਥੇਬੰਦੀਆਂ ਨੂੰ ਚੁੱਪਚਾਪ ਹੱਥ ਖੜ੍ਹੇ ਕਰਕੇ ਕੰਪਲੈਕਸ ਛੱਡਣ ਲਈ ਦਬਵੇਂ ਘੁੱਟਵੇਂ ਜਿਹੇ ਰੂਪ ਵਿੱਚ ਹਰੀ ਝੰਡੀ ਦੇ ਦਿੱਤੀ ਸੀ। ਜਿਸ ਸਮੇਂ ਸੰਤ ਹਰਚੰਦ ਸਿੰਘ ਲੌਂਗੋਵਾਲ ਵੱਲੋਂ ਕੰਪਲੈਕਸ ਛੱਡ ਜਾਣ ਦਾ ਸੰਕੇਤ ਮਿਲਣ ਤੋਂ ਬਾਅਦ ਕੋਈ 250-300 ਦੇ ਲਗਭਗ ਸੰਗਤਾਂ ਸਮੁੰਦਰੀ ਹਾਲ ਤੇ ਗੁਰੂ ਰਾਮਦਾਸ ਸਰਾਂ ਵਾਲੇ ਪਾਸਿਓਂ ਉੱਤਰ ਵਾਲੇ ਪੈਂਦੇ ਬਾਜ਼ਾਰ ਵੱਲ ਨੂੰ ਨਿਕਲਣੀਆਂ ਸ਼ੁਰੂ ਹੋਈਆਂ, ਤਾਂ ਉਸ ਸਮੇਂ ਫੌਜ ਨੇ ਫਿਰ ਫਾਇਰਿੰਗ ਸੀ ਜਿਹੜੀ ਇਹ ਬੰਦ ਕਰਤੀ। ਪਰ ਜਿਉਂ ਹੀ ਸੰਗਤਾਂ ਨੇ, ਜਿਨ੍ਹਾਂ ਮਾ ਜ਼ਿਆਦਾ ਕਰਕੇ ਬੀਬੀਆਂ, ਬੱਚੇ, ਬਜ਼ੁਰਗ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਤੇ ਇਹਦੇ ਨੌਜਵਾਨ ਵਿੰਗ ਯੂਥ ਅਕਾਲੀ ਦਲ ਦੇ ਵਰਕਰ ਸੀਗੇ, ਇਹਨਾਂ ਨੇ ਗਲੀਆਂ ਬਾਜ਼ਾਰਾਂ ਮਾ ਕਦਮ ਰੱਖਿਆ ਤਾਂ ਫੌਜ ਨੇ ਉਸੇ ਵੇਲੇ ਫੇਰ ਫਾਇਰਿੰਗ ਖੋਲ੍ਹਤੀ, ਜਿਹਦਾ ਨਤੀਜਾ ਕੁਝ ਇੱਕ ਬਜ਼ੁਰਗਾਂ, ਬੱਚਿਆਂ, ਬੀਬੀਆਂ ਤੇ ਜਵਾਨਾਂ ਦੀ ਮੌਤ ਵਿੱਚ ਨਿਕਲਣਾ ਕੁਦਰਤੀ ਸੀਗਾ। ਸਰਦਾਰ ਦਾਰਾ ਸਿੰਘ ਡਰਾਈਵਰ ਦਾ ਭੁਜੰਗੀ ਤਾਂ ਉੱਥੋਂ ਕਿਸੇ ਹੋਰ ਥਾਂ ਜਾਣ ਤੋਂ ਉੱਕਾ ਹੀ ਇਨਕਾਰੀ ਹੋਇਆ ਬੈਠਾ ਸੀ, ਜਿਹਦੇ ਕਰਕੇ ਉਹ ਇਹ ਗੱਲ ਸੁਣਦਿਆਂ ਸਾਰ ਪੈਰ ਗੱਡ ਕੇ ਬਹਿ ਗਿਆ ਸੀ ਤੇ ਬਾਰ-ਬਾਰ ਇਹ ਗੱਲ ਦੀ ਰੱਟ ਲਾ ਰਿਹਾ ਸੀ ਕਿ ਮੈਂ ਤਾਂ ਆਪਣੇ ਭਾਊ ਦੇ ਨਾਲ ਹੀ ਸ਼ਹੀਦੀ ਪਾਉਣੀ। ਅਕਾਲ ਰੈਸਟ ਹਾਊਸ ਵਾਲੇ ਪਾਸੇ ਹਰਮਿੰਦਰ ਸਿੰਘ ਸੰਧੂ ਦੀ ਪਤਨੀ ਇਸ ਗੱਲ ਲਈ ਆਪਣਾ ਮਨ ਪੱਕਾ ਬਣਾਈ ਬੈਠੀ ਲੱਗਦੀ ਸੀ ਕਿ ਜੋ ਕੁਝ ਉਹਦੇ ਸਿਰ ਦੇ ਸਾਈਂ ਨਾਲ ਹੋਵੇਗਾ, ਬੀਤੇਗਾ, ਉਹੀ ਕੁਝ ਉਹ ਆਪਣੇ ਸਿਰ ਉੱਪਰ ਝੱਲੂਗੀ। ਗੁਰਜੀਤ ਸਿੰਘ ਝੋਕ ਹਰੀਹਰ ਦੀ ਪਤਨੀ ਵੀ ਮਾਨਸਿਕ ਦ੍ਰਿੜਤਾ ਤੇ ਉਹਦੇ ਬਲਵਾਨ ਮਨੋਬਲ ਦਾ ਪਤਾ ਉਸ ਵੱਲੋਂ ਸੁਭਾਵਿਕ ਰੂਪ ਵਿੱਚ ਆਖੀ ਗਈ ਇਸ ਗੱਲ ਤੋਂ ਸਾਫ਼ ਪਤਾ ਲੱਗ ਰਿਹਾ ਤਾ ਕਿ ਜਿਵੇਂ ਉਸ ਲਈ ਕੰਪਲੈਕਸ ਅੰਦਰ ਸ਼ਹੀਦੀ ਪਾਉਣੀ ਇੱਕ ਅਤੀ ਮਹਾਨ, ਪਵਿੱਤਰ ਤੇ ਅਵਸ਼ਕ ਕਰਮ ਸੀ, ਜਿਹਦਾ ਕਥਨ ਸੀ ਕਿ ਮੈਂ ਵੀ ਤਾਂ ਦਸਮ ਪਿਤਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੁੱਤਰੀ ਹਾਂ, ਫਿਰ ਮੈਂ ਸੰਤਾਂ ਦੇ ਆਪਣੇ ਪਰਿਵਾਰ ਵਿੱਚੋਂ ਲਹੂ ਨਾਤੇ ਵੱਲੋਂ ਉਹਨਾਂ ਦੀ ਸਕੀ ਭਤੀਜੀ ਹਾਂ।
ਇਸ ਸਮੇਂ ਜਦੋਂ ਮੇਰੇ ਹੋਰ ਹਜ਼ਾਰਾਂ ਦੀ ਗਿਣਤੀ ਮਾ ਭੈਣ ਭਰਾ ਤੇ ਬਜ਼ੁਰਗ ਬੜੇ ਚੜ੍ਹਦੀ ਕਲਾ ਮਾ ਇੱਥੇ ਡਟੇ ਹੋਏ ਖੜ੍ਹੇ ਹੈ, ਤਾਂ ਐਸੀ ਹਾਲਤ ਵਿੱਚ ਮੈਂ ਆਪਣੀ ਜਾਨ ਬਚਾ ਕੇ ਕਿਵੇਂ ਲੰਘ ਸਕਦੀ ਹਾਂ? ਸਾਨੂੰ ਤਾਂ ਸਭ ਜੀਆਂ ਨੂੰ ਸੰਤਾਂ ਵੱਲੋਂ ਉਸ ਤਰ੍ਹਾਂ ਵੀ ਹੁਕਮ ਹੈ ਕਿ ਜਦੋਂ ਗੁਰੂ ਘਰ ਦੀ ਪਵਿੱਤਰਤਾ ਤੇ ਸਿੱਖ ਕੌਮ ਦੀ ਹਸਤੀ ਖਤਰੇ 'ਚ ਪਈ ਹੋਈ ਦਿਸੇ, ਤਾਂ ਫਿਰ ਉਸ ਸਮੇਂ ਆਪਣਾ ਸੀਸ ਗੁਰੂ ਘਰ ਤੇ ਗੁਰੂ ਪੰਥ ਦੇ ਮਾਰਗ ਉੱਪਰ ਭੇਟਾ ਚੜ੍ਹਾ ਦੇਣਾ ਹੈ। ਇਸੇ ਤਰ੍ਹਾਂ ਭਾਈ ਕੇਵਲ ਸਿੰਘ ਭੂਰੇ, ਭਾਈ ਰਛਪਾਲ ਸਿੰਘ ਪੀਏ, ਅਮਰਜੀਤ ਸਿੰਘ ਖੇਮਕਰਨ, ਸੰਤੋਖ ਸਿੰਘ ਜੋ ਕਿ ਸੰਤਾਂ ਤੇ ਸੰਗਤ ਦੀਆਂ ਵੀਡੀਓ ਫਿਲਮਾਂ ਬਣਾਇਆ ਕਰਦੇ ਸੀਗੇ, ਭਾਈ ਗੁਰਮੁਖ ਸਿੰਘ ਗੜਵਈ, ਹਰਜਿੰਦਰ ਸਿੰਘ ਮਹਿਤਾ, ਗੁਰਚਰਨ ਸਿੰਘ ਐਮਏ ਘਰਿੰਡਾ, ਬਹੁਤ ਸਾਰੇ ਹੋਰ ਸਿੰਘਾਂ ਦੇ ਪਰਿਵਾਰ ਵੀ ਕੰਪਲੈਕਸ ਦੇ ਅੰਦਰ ਦ੍ਰਿੜ ਸੰਕਲਪ ਧਾਰੀ ਬੈਠੀ ਟਕਸਾਲ ਭਿੰਡਰਾਂ ਵਾਲੇ ਜਥੇ ਨਾਲ ਜੁੜਿਆ ਹੋਇਆ ਸੀਗਾ। ਸੋ ਦੋਸਤੋ, ਸਾਰੇ ਜਿਹੜੇ ਸਿੰਘ ਸੀਗੇ ਜਿਨ੍ਹਾਂ ਦਾ ਇਹ ਵਿਰੋਧ ਕਰਦੇ ਸੀਗੇ, ਸੰਤਾਂ ਦੇ ਨਾਲ ਦੇ ਸੰਤਾਂ ਦਾ, ਭਿੰਡਰਾਂ ਵਾਲੇ ਜਥੇ ਦਾ, ਤੇ ਉਹਨਾਂ ਦੇ ਖਿਲਾਫ ਇਹ ਸਾਰੇ ਜਿਹੜੇ ਬੋਲਦੇ ਸੀ ਸ਼੍ਰੋਮਣੀ ਅਕਾਲੀ ਦਲ ਵਾਲੇ ਭੰਡਦੇ ਸੀਗੇ, ਇਹ ਸਾਰਿਆਂ ਨੇ ਹਥਿਆਰ ਸੁੱਟੇ ਆ ਮਿੱਟੀ ਘੱਟੇ 'ਚ ਉਹ ਵੀ। ਹਾਂਜੀ, ਸੋ ਇੱਦਾਂ ਕਹਿੰਦੇ ਸੀ ਕਿ ਬੰਦੂਕਾਂ ਛੱਡ ਕੇ ਕਛਹਿਰੇ ਚੱਕ ਲਓ ਆਪਣੇ। ਸੋ ਇਹ ਮਤਲਬ ਕਿ ਉੱਥੋਂ ਭੱਜੇ ਆ, ਸਿੱਧੀ ਜਿਹੀ ਗੱਲ ਹੈ। ਔਰ ਇਹਨਾਂ ਨੂੰ ਹੁਕਮ ਵੀ ਸੀਗਾ ਸਰਕਾਰ ਵੱਲੋਂ ਕਿ ਇਹਨਾਂ ਨੂੰ ਬਾਹਰ ਕੱਢੋ ਟੌਹੜੇ ਨੂੰ। 4-5 ਬੰਦਿਆਂ ਦਾ ਨਾਂ ਸੀਗਾ ਜਿਨ੍ਹਾਂ ਨੂੰ ਕੱਢਣਾ ਜ਼ਰੂਰੀ ਸੀਗਾ, ਕਿਉਂਕਿ ਆਲਰੇਡੀ ਇਹ ਸਰਕਾਰ ਪੱਖੀ ਸੀਗੇ ਬੰਦੇ। ਸੋ ਇਸ ਕਰਕੇ ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ। ਸਤਿ ਸ਼੍ਰੀ ਅਕਾਲ।